ਦੇਸ਼ ਵਿਦੇਸ਼ 'ਚ Vasda Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚਰਚਾ ਲੈ ਕੇ। ਮੇਰੇ ਨਾਲ ਮੌਜੂਦ ਰਹਿਣਗੇ ਕੈਨੇਡਾ ਤੋਂ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਸਵਾਗਤ ਹੈ Vasda Punjab ਤੇ।
ਧੰਨਵਾਦ ਲਗਨ ਜੀ, ਦਰਸ਼ਕਾਂ ਨੂੰ ਵੀ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ।
ਤਾਂ ਸਰ, ਚਰਚਾ ਦੀ ਸ਼ੁਰੂਆਤ ਆਪਾਂ ਇੱਥੋਂ ਹੀ ਕਰਦੇ ਹਾਂ ਵੀ ਪੰਜਾਬ ਵਿੱਚ ਜ਼ਿਮਨੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਚਰਚਾਵਾਂ ਕੀ ਨੇ?
ਦੇਖੋ ਲਗਨ, ਚੋਣਾਂ ਤੋਂ ਬਾਅਦ, ਜ਼ਿਮਨੀ ਚੋਣਾਂ ਦੇ ਨਤੀਜਿਆਂ ਤੋਂ ਬਾਅਦ ਕਈ ਤਰ੍ਹਾਂ ਦੀਆਂ ਪੰਜਾਬ 'ਚ ਚਰਚਾਵਾਂ ਸ਼ੁਰੂ ਹੋਈਆਂ ਨੇ, ਜਿਸ 'ਚ ਸਭ ਤੋਂ ਵੱਧ ਚਰਚਾ ਜਿਹੜੀ ਹੋ ਰਹੀ ਹੈ ਉਹ akali dal ਦੀ ਹੋ ਰਹੀ ਹੈ।
ਬਿਲਕੁਲ।
ਭਾਵੇਂ akali dal ਨੇ ਚੋਣਾਂ 'ਚ ਭਾਗ ਨਹੀਂ ਲਿਆ ਗਾ ਔਰ ਚੋਣਾਂ ਦੇ ਦੌਰਾਨ ਵੀ ਇਸ ਮੁੱਦੇ ਤੇ ਸਭ ਤੋਂ ਵੱਧ ਚਰਚਾ ਹੁੰਦੀ ਰਹੀ ਹੈ ਕਿ akali dal ਨੇ ਜ਼ਿਮਨੀ ਚੋਣਾਂ 'ਚੋਂ ਮੈਦਾਨ ਛੱਡਤਾ, akali dal ਨੇ ਇਹ ਮੈਦਾਨ ਕਿਹਦੇ ਲਈ ਛੱਡਤਾ।
ਹੂੰ ਬਿਲਕੁਲ।
ਔਰ ਇਹ ਚਰਚਾਵਾਂ ਹੁੰਦੀਆਂ ਰਹੀਆਂ ਕਿ ਭਾਜਪਾ ਲਈ ਛੱਡਤਾ, ਪਰ ਚੋਣ ਨਤੀਜਿਆਂ ਤੋਂ ਬਾਅਦ ਇਹ ਜਿਹੜੀਆਂ ਚਰਚਾਵਾਂ ਇਹਨਾਂ ਨੂੰ ਵੀ ਵਿਸ਼ਰਾਮ ਲੱਗਿਆ ਤੇ ਨਤੀਜਾ ਉਲਟ ਆਇਆ।
ਹੂੰ
ਔਰ ਜਿਹੜੀ ਹੁਣ ਸਭ ਤੋਂ ਵੱਡੀ ਹੋਰ ਚਰਚਾ ਹੋ ਰਹੀ ਆ ਉਹ ਇਹ ਹੋ ਰਹੀ ਹੈ ਵੀ ਜਿਹੜਾ akali dal ਦਾ ਪੱਕਾ ਕੇਡਰ ਸੀ, ਖਾਸ ਕਰ ਗਿੱਦੜਬਾਹਾ ਹਲਕੇ 'ਚ ਜਿਹੜਾ ਜਿਹੜਾ ਕਿਆਸ ਕੀਤਾ ਜਾ ਰਿਹਾ ਸੀ ਕਿ akali dal ਦੀ ਲੀਡਰਸ਼ਿਪ ਦੇ ਇਸ਼ਾਰੇ ਤੇ ਮਤਲਬ ਉਹ ਸਪੋਰਟ ਕਰੂਗਾ, ਉਹ ਆਮ ਆਦਮੀ ਪਾਰਟੀ ਨਾਲ ਜੁੜ ਗਿਆ।
ਜੀ।
ਕੀ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ akali dal ਦਾ ਕੇਡਰ ਵੀਹ ਸੌ ਸਤਾਈ 'ਚ ਵਾਪਸ ਆ ਜਾਊਗਾ? ਇਹ ਇੱਕ ਬੜਾ ਵੱਡਾ ਮੁੱਦਾ ਹੈ ਲਗਨ ਜੀ। ਜਦੋਂ ਪਿੱਛੇ ਲੋਕ ਸਭਾ ਚੋਣਾਂ 'ਚ congress ਪਾਰਟੀ ਤੇ ਆਮ ਆਦਮੀ ਪਾਰਟੀ ਦਾ ਸਮਝੌਤੇ ਦੀ ਗੱਲ ਚੱਲ ਰਹੀ ਸੀ ਔਰ ਪੂਰੇ ਦੇਸ਼ 'ਚ ਸਮਝੌਤਾ ਸੀ ਨੈਸ਼ਨਲ ਪੱਧਰ ਤੇ, ਔਰ ਪੰਜਾਬ 'ਚ ਤੁਹਾਨੂੰ ਪਤਾ ਹੋਊ, ਯਾਦ ਹੋਊਗਾ ਕਿ congress ਪਾਰਟੀ ਤੇ ਆਮ ਆਦਮੀ ਪਾਰਟੀ ਨੇ ਅਲੱਗ-ਅਲੱਗ ਚੋਣਾਂ ਲੜੀਆਂ ਸੀ।
ਬਿਲਕੁਲ। ਹੂੰ ਹੂੰ
ਤੇ ਪਿੱਛੇ ਇੱਕ ਇੱਕ ਵੱਡਾ ਕਾਰਨ ਇਹ ਸੀਗਾ congress ਪਾਰਟੀ ਦੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਸੀ, ਉਹਨਾਂ ਨੇ ਪਾਰਟੀ ਹਾਈਕਮਾਨ ਨੂੰ ਇਹ ਦੱਸਿਆ ਸੀ ਕਿ ਜਦੋਂ ਸੱਤਾਧਾਰੀ ਧਿਰ ਨਾਲ ਕਿਸੇ ਪਾਰਟੀ ਦਾ ਸਾਂਝਾ ਮਤਲਬ ਗੱਠਜੋੜ ਹੋ ਕੇ ਚੋਣ ਲੜੀ ਜਾਂਦੀ ਹੈ ਤਾਂ congress ਪਾਰਟੀ ਦਾ ਜਿਹੜਾ ਕਾਫੀ ਕੇਡਰ ਹੁੰਦਾ ਉਹ ਸੱਤਾਧਾਰੀ ਧਿਰ ਨਾਲ ਜੁੜ ਜਾਂਦਾ।
ਜੀ ਬਿਲਕੁਲ। ਹੂੰ
ਔਰ ਉਹ ਕੇਡਰ ਨੂੰ ਆਪਦੇ ਨਾਲ ਜੋੜੀ ਰੱਖਣ ਲਈ ਵੀ ਇੱਕ ਵੱਡਾ ਕਾਰਨ ਸੀ ਕਿ congress ਨੇ ਵੱਖਰੀ ਚੋਣ ਲੜੀ ਸੀ ਪੰਜਾਬ 'ਚ ਕਿ ਕਿਤੇ ਸਾਡਾ ਕੇਡਰ ਨੂੰ ਆਮ ਆਦਮੀ ਪਾਰਟੀ ਨਾ ਖਾ ਜਾਏ, ਕਿਉਂਕਿ ਆਮ ਆਦਮੀ ਪਾਰਟੀ ਸੱਤਾ 'ਚ ਹੈ।
ਹੂੰ
ਔਰ ਜੇ ਦੇਖਿਆ ਜਾਵੇ ਤਾਂ ਹੁਣ akali dal ਦਾ ਜਿਹੜਾ ਕੇਡਰ ਹੈ ਉਹ ਚਾਰਾਂ ਹਲਕਿਆਂ 'ਚ ਹੀ, ਔਰ ਆਪਾਂ ਇਸ ਪਹਿਲਾਂ ਵੀ ਚਰਚਾ ਕਰਦੇ ਰਹੇ ਹਾਂ ਕਿ ਪੰਜਾਬ 'ਚ akali dal ਨੇ ਭਾਵੇਂ ਪੈਰ ਪਿੱਛੇ ਖਿੱਚ ਲਿਆ, ਪਰ ਫੈਸਲਾ ਕੁੰਨ ਜਿਹੜਾ ਲੜਾਈ ਹੈ ਉਹ 'ਚ ਅਹਿਮ ਰੋਲ ਅਕਾਲੀ ਵਰਕਰਾਂ ਦਾ ਹੋਊਗਾ, ਜੇ ਆਪਾਂ ਚਰਚਾ ਕਰਦੇ ਹਾਂ।
ਹੂੰ ਬਿਲਕੁਲ ਬਿਲਕੁਲ
ਔਰ ਉਹੀ ਅਹਿਮ ਰੋਲ ਅਦਾ ਕੀਤਾ ਸਾਰੇ ਹਲਕਿਆਂ 'ਚ। ਜੇ ਦੇਖੀਏ ਤਾਂ ਅਕਾਲੀ ਵਰਕਰਾਂ ਨੇ ਵੱਡਾ ਰੋਲ ਅਦਾ ਕੀਤਾ ਔਰ ਆਮ ਆਦਮੀ ਪਾਰਟੀ ਦੇ ਹੱਕ 'ਚ ਅਦਾ ਕੀਤਾ। ਜਿਸ ਤਰ੍ਹਾਂ ਇਹ ਸੋਚਿਆ ਜਾ ਰਿਹਾ ਸੀ ਕਿ ਸ਼ਾਇਦ akali dal ਨੇ ਮਤਲਬ ਅੰਦਰ ਅੰਦਰੂਨੀ ਤੌਰ ਤੇ ਭਾਜਪਾ ਨਾਲ ਕੋਈ ਸਮਝੌਤਾ ਕੀਤਾ ਕਿ ਸ਼ਾਇਦ akali dal ਦਾ ਜਿਹੜਾ ਵੋਟਰ ਹੈ ਭਾਜਪਾ ਦੇ ਨਾਲ ਜਾਊਗਾ, ਕਿਉਂਕਿ ਗੱਠਜੋੜ ਸਮੇਂ ਜਾਂਦਾ ਵੀ ਰਿਹਾ।
ਹੂੰ ਹੂੰ ਜੀ।
ਪਰ ਇਸ ਜਿਮਨੀ ਚੋਣ 'ਚ akali dal ਦਾ ਜਿਹੜਾ ਵੋਟਰ ਸੀ ਉਹ ਆਮ ਆਦਮੀ ਪਾਰਟੀ ਨਾਲ ਜੁੜ ਗਿਆ। ਇਹ ਵੱਡੀ ਚਰਚਾ ਹੈ ਕਿ ਉਹ ਵੋਟਰ ਅਗਾਂਹ ਵੀਹ ਸੌ ਸਤਾਈ ਦੀਆਂ ਚੋਣਾਂ 'ਚ ਵਾਪਸ ਆ ਜਾਊਗਾ ਜਾਂ ਨਗਰ ਨਿਗਮ ਨਗਰ ਕੌਂਸਲ ਚੋਣਾਂ 'ਚ ਵਾਪਸ ਆ ਜਾਊਗਾ ਪਾਰਟੀ ਨਾਲ, ਜਾਂ ਉਹਦਾ ਕੁਝ ਹਿੱਸਾ ਵਾਪਸ ਆਊਗਾ।
ਹੂੰ ਹੂੰ
ਇਹ ਬਹੁਤ ਵੱਡੀ ਇੱਕ ਚਰਚਾ ਹੈ। ਔਰ ਇਹ ਚਰਚਾ ਹੋ ਰਹੀ ਹੈ ਕਿ akali dal ਦਾ ਜਿਹੜਾ ਪੰਥਕ ਕੋਈ ਲੀਡਰ ਜਾਂ akali dal ਦਾ ਜਿਹੜਾ ਹੈਗਾ ਕੋਈ ਉਮੀਦਵਾਰ ਨਾ ਹੋਣ ਕਰਕੇ ਜਿਹੜੀ ਹੈ ਇਹ ਜਿਹੜਾ ਵੋਟਰ ਹੈ ਆਮ ਆਦਮੀ ਪਾਰਟੀ ਨਾਲ ਗਿਆ।
ਬਿਲਕੁਲ ਹੂੰ
ਇਹ ਬਹੁਤ ਵੱਡੀ ਇੱਕ ਚਰਚਾ ਹੋ ਰਹੀ ਹੈ। ਔਰ akali dal ਜਿਹੜਾ ਪਹਿਲਾਂ ਹੀ ਹਾਸ਼ੀਏ ਤੇ ਹੈ, ਉਹ ਆਪਣਾ ਰਹਿੰਦਾ ਖੁੰਦਾ ਵੀ ਜਿਹੜਾ ਕਹਿ ਲਓ ਜਿਹਨੇ ਝਾੜੂ ਚੱਕ ਲਿਆ ਅਕਾਲੀ ਵਰਕਰਾਂ ਨੇ, ਕਿਉਂਕਿ ਅਕਾਲੀ ਅਕਾਲੀ ਵਰਕਰਾਂ 'ਚ ਇੱਕ ਬੜਾ ਜਿਹੜੇ ਜਿਹੜੇ ਟਕਸਾਲੀ ਅਕਾਲੀ ਹੈ ਨਾ, ਉਹਨਾਂ 'ਚ ਇੱਕ ਭਾਵਨਾ ਹੈ ਕਿ ਉਹ ਤੱਕੜੀ ਤੋਂ ਬਿਨਾਂ ਪਾਸੇ ਜਾਂਦੇ ਹੀ ਨਹੀਂ, ਜਾਂ ਉਹਨਾਂ ਦੇ ਮਨ 'ਚ ਰਹਿੰਦਾ ਵੀ ਤੱਕੜੀ ਹੀ ਸਾਡਾ ਉਹ ਹੈਗਾ ਚੋਣ ਨਿਸ਼ਾਨ ਇੱਕੋ ਇੱਕ।
ਹੂੰ ਜੀ ਹੂੰ
ਪਰ ਜਦੋਂ ਗਾਂਹ ਤੱਕੜੀ ਚੋਣ ਨਿਸ਼ਾਨ ਹੀ ਹੈ ਨਹੀਂ, ਤਾਂ ਲੋਕਾਂ ਨੇ ਦੂਜੇ ਪਾਸੇ ਇੱਕ ਜੱਕ ਹੁੰਦੀ ਹੈ, ਜਦੋਂ ਜਦੋਂ ਉਹ ਜੱਕ ਖੁੱਲ ਜੇ ਤਾਂ ਫਿਰ ਕਹਿ ਲਓ ਵੀ ਬੰਦਾ ਗਾਂਹ ਵਾਲੀ ਇਲੈਕਸ਼ਨ 'ਚ ਵੀ ਉਹ ਝਾੜੂ ਚੱਕਣ ਤੋਂ ਜਾਂ ਝਾੜੂ ਤੇ ਮੋਹਰ ਲਾਉਣ ਤੋਂ ਗਰੇਜ ਨਹੀਂ ਕਰਦਾ।
ਹੂੰ ਹੂੰ
ਜਿਹੜੀ ਹੁੰਦੀ ਹੈ ਨਾ ਵੀ ਨਹੀਂ ਜੀ ਸਾਡੀ ਤਾਂ ਤੱਕੜੀ ਹੋਈ ਹੈ, ਉਹ ਤੱਕੜੀ ਤੋਂ ਬਿਨਾਂ ਬਹੁਤ ਸਾਰੇ ਪੰਜਾਬ 'ਚ ਅਜੇ ਵੀ ਹੈਗੇ ਨੇ ਜਿਹੜੇ ਤੱਕੜੀ ਤੋਂ ਬਿਨਾਂ ਕਿਤੇ ਵੋਟ ਹੀ ਨਹੀਂ ਪਾਉਂਦੇ।
ਹੂੰ ਬਿਲਕੁਲ।
ਉਹ ਇੱਕ ਚਰਚਾ ਹੋ ਰਹੀ ਹੈ। ਦੂਸਰੇ ਪਾਸੇ ਜੇ ਆਪਾਂ ਗੱਲ ਕਰੀਏ ਤਾਂ ਇੱਕ ਹੋਰ ਵੱਡੀ ਚਰਚਾ ਕਿ congress ਪਾਰਟੀ ਹੈ ਜਿਹੜੀ, ਉਹ ਜਿਹਨੂੰ ਜਿਹਨੂੰ ਕਹਿ ਲਓ ਵੀ ਸੈਮੀ ਫਾਈਨਲ ਮੈਚ ਕਹਿ ਰਹੀ ਸੀ ਜਿਮਨੀ ਚੋਣਾਂ ਨੂੰ, semi final match Congress party ਮੂੰਹ ਤੇ ਮੂੰਹ ਡਿੱਗ ਪਈ ਹੈ।
ਹੂੰ
ਔਰ ਮਾਝੇ ਤੇ ਦੁਆਬੇ 'ਚ ਤਾਂ ਤੁਸੀਂ ਦੇਖਿਆ ਹੀ ਆ ਕਿ ਚੱਬੇਵਾਲ ਤੇ ਡੇਰਾ ਬਾਬਾ ਨਾਨਕ ਤਾਂ ਸਫਾਇਆ ਹੀ ਕਰਤਾ ਉਹਨਾਂ ਨੇ।
ਹੂੰ
ਪਰ ਚਲੋ ਚਲੋ ਮਾਲਵੇ ਵਾਲਿਆਂ ਨੇ ਤਾਂ ਫਿਰ ਵੀ ਲਾਜ ਰੱਖ ਲਈ ਹੈ ਬਰਨਾਲੇ ਹਲਕੇ 'ਚ, ਕਾਲਾ ਉਹਨੂੰ ਜਿਤਾ ਕੇ ਬਰਨਾਲੇ ਹਲਕੇ 'ਚ।
ਜੀ।
ਔਰ ਜਿਹੜੀ ਉਧਰ ਦੂਸਰੇ ਪਾਸੇ ਚਲੇ ਜਾਈਏ ਗਿੱਦੜਬਾਹੇ ਹਲਕੇ 'ਚ, ਤੁਸੀਂ ਦੇਖ ਲਿਆ ਕਿ ਉੱਥੇ ਡਿੰਪੀ ਢਿੱਲੋਂ ਦੇ ਨੇੜੇ ਵੀ ਨਹੀਂ ਰਹੀ ਅੰਮ੍ਰਿਤਾ ਵੜਿੰਗ, ਬਹੁਤ ਵੱਡਾ ਉੱਨੀ ਹਜ਼ਾਰ ਵੋਟਾਂ ਦਾ ਫਰਕ ਪੈ ਗਿਆ, ਵੱਡਾ ਮਾਰਜਨ ਨਾਲ ਡਿੰਪੀ ਢਿੱਲੋਂ ਜਿੱਤਿਆ।
ਬਿਲਕੁਲ ਵੱਡਾ ਮਾਰਜਨ। ਹੂੰ ਹੂੰ
ਔਰ ਜਿਸ ਤਰ੍ਹਾਂ ਦੇ ਕਹਿ ਲਓ ਦੋਵੇਂ ਲੀਡਰ ਸਤਾਈ ਲਈ ਇਹ ਲੱਗਦਾ ਸੀ ਵੀ ਦੋਵੇਂ ਸੀਐਮ ਦੇ ਦਾਅਵੇਦਾਰ ਨੇ।
ਜੀ
Raja Warring ਤਾਂ ਇਹ ਵੀ ਕਹਿ ਰਿਹਾ ਸੀ ਕਿ ਮੇਰੇ ਜਿਹੜੀ ਹੱਥਾਂ ਦੀਆਂ ਲਕੀਰਾਂ ਨੇ, ਕਿਸੇ ਥਾਂ ਤੇ ਬੈਠਾ ਲੁਧਿਆਣੇ ਜ਼ਿਲ੍ਹੇ 'ਚ ਹੀ ਕਹਿ ਰਿਹਾ ਸੀ ਕਿ ਉਹਨਾਂ ਲਿਖਿਆ ਸੀਐਮ ਦਾ ਜਿਹੜਾ ਹੈਗਾ ਮੈਂ ਬਣਨਾ ਹੀ ਬਣਨਾ।
ਹੂੰ ਹੂੰ ਜੀ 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 ਹੂੰ
ਔਰ ਮੈਨੂੰ ਲੱਗਦਾ ਉਹ ਜਿਹੜੀ ਉਧਰੋਂ ਰੰਧਾਵਾ ਸਾਹਿਬ ਬੜੇ ਕੌਨਫੀਡੈਂਸ ਸੀਗੇ, ਇੱਥੋਂ ਤੱਕ ਕਿ ਕਹਿ ਰਹੇ ਵੀ ਡੇਰਾ ਬਾਬਾ ਨਾਨਕ ਤਾਂ ਹਾਰਿਆ ਹੀ ਹੰਕਾਰ ਹੈ, ਪਹਿਲਾਂ ਹੀ ਬਹੁਤ ਜ਼ਿਆਦਾ ਕੌਨਫੀਡੈਂਸ ਸੀ ਵੀ ਅਸੀਂ ਤਾਂ ਜਿੱਤੇ ਹੀ ਪਏ ਹਾਂ।
ਹੂੰ
ਔਰ ਉਹ ਦੋਵੇਂ ਲੀਡਰਾਂ ਦੀਆਂ ਜਿਹੜੀਆਂ ਸੀਐਮ ਦੇ ਦਾਅਵੇਦਾਰ ਸੀ ਕਹਿ ਲਓ, ਜਾਂ ਸੀਐਮ ਦੀ ਦੌੜ ਸ਼ਾਮਲ ਸੀ ਦੋਵੇਂ ਰਾਜਾ ਵੜਿੰਗ ਤੇ ਰੰਧਾਵਾ, ਉਹਨਾਂ ਦੀਆਂ ਪਤਨੀਆਂ ਦੀ ਜਿਹੜੀ ਹਾਰ ਹੈ ਉਹ ਉਹ ਡਿੱਕਾ ਬਣ ਗਈ ਹੈ ਰਾਹ 'ਚ, ਰੋੜਾ ਬਣ ਗਈ,
ਜੀ ਹੂੰ
ਕਿਤੇ ਇਹ ਨਾ ਹੋਵੇ ਵੀ ਠੇਡਾ ਖਾ ਕੇ ਡਿੱਗ ਪੈਣ,
ਹੂੰ
ਮਤਲਬ ਜਿੱਡਾ ਵੱਡਾ ਰੋੜਾ ਬਣ ਗਈ ਹੈ।
ਬਿਲਕੁਲ।
ਇਹ ਦੇਖੋ ਪਾਰਟੀ ਹਾਈਕਮਾਨ ਜਾਂ ਨੈਸ਼ਨਲ ਪੱਧਰ ਤੇ ਇਹ ਲੀਡਰ ਇੱਕ ਬੜਾ ਦਾਅਵਾ ਕਰ ਰਹੇ ਸੀ। ਔਰ ਦੇਖਿਆ ਜਾਵੇ ਤਾਂ ਮਾਲਵੇ 'ਚ ਰਾਜਾ ਵੜਿੰਗ ਹੀ ਹੁਣ ਇਕਲੌਤਾ ਵਿਧਾਇਕ ਸੀਗਾ ਇਹਨਾਂ ਕੋਲ, ਕਿਉਂਕਿ ਜਾਖੜ ਸਾਹਿਬ, ਸੰਦੀਪ ਜਾਖੜ ਦਾ ਜਦੋਂ ਵੱਡੇ ਜਾਖੜ ਸਾਹਿਬ ਚਲੇ ਗਏ ਤਾਂ ਉਹ ਤਾਂ ਵਿੱਚ ਵਿਚਾਲੇ ਜਿਹੀ ਹੈ ਨਾ, ਇੱਕ ਤਰ੍ਹਾਂ ਦੀ ਉਹਨੇ congress ਛੱਡੀ ਹੋਈ ਹੈ, ਇੱਕ ਸਿਰਫ ਇੱਕ ਵਿਧਾਇਕੀ ਕਰਕੇ ਹੀ ਨਾਲ ਤੁਰਿਆ ਆ ਰਿਹਾ।
ਹੂੰ ਜੀ
ਔਰ ਦੂਸਰੇ ਪਾਸੇ ਚਲੋ ਹੁਣ ਦੇਖਿਆ ਜਾਵੇ ਤਾਂ ਬਰਨਾਲੇ 'ਚ ਵੀ ਇੱਕੋ ਬਰਨਾਲੇ ਦਾ ਹੀ ਵਿਧਾਇਕ ਰਹਿ ਗਿਆ ਨਾ ਮਾਲਵੇ 'ਚ।
ਹੂੰ ਹੂੰ
ਤੇ ਇਸ ਤਰ੍ਹਾਂ ਮਤਲਬ ਇਹ ਇਹ ਮੁੱਦੇ ਤੇ ਬੜੀਆਂ ਚਰਚਾਵਾਂ ਹੋ ਰਹੀਆਂ ਦੋਨਾਂ ਮੁੱਦਿਆਂ ਤੇ, ਖਾਸ ਕਰ akali dal ਤੇ congress ਦੇ, ਔਰ ਜਿਹੜੀਆਂ ਹੋਰ ਵੀ ਕਈ ਚਰਚਾਵਾਂ ਨੇ, ਔਰ ਜਿਹੜਾ ਸਭਾ ਪੜਚੋਲ ਵੀ ਕਰ ਰਹੇ ਆ ਲੀਡਰ ਵੀ ਕੀ ਕਾਰਨ ਹੋਏ, ਔਰ ਆਉਣ ਵਾਲੇ ਦਿਨਾਂ 'ਚ ਹੋਰ ਵੀ ਕਈ ਤਰ੍ਹਾਂ ਦੀਆਂ ਜਿਹੜੀਆਂ ਅੰਦਰ ਖਾਤੇ ਦੀਆਂ ਕਈ ਗੱਲਾਂ ਨੇ, ਕਿਹਨੇ ਵੋਟ ਪਾਈ ਹੈ, ਕਿਹੜਾ ਲੀਡਰ ਕਿੱਧਰ ਭੁਗਤ ਗਿਆ, ਕਿਉਂਕਿ ਇਹ ਵੀ ਕਈ ਤਰ੍ਹਾਂ ਦੇ ਸਵਾਲ ਜਿਹੜੇ ਅੰਦਰ ਖਾਤੇ ਆ ਉਹ ਬਾਹਰ ਆ ਜਾਂਦੇ ਹੁੰਦੇ ਆਉਣ ਵਾਲੇ ਦਿਨਾਂ 'ਚ।
ਹੂੰ
ਜੀ
ਸਰ, ਅੱਗੇ ਜੇ ਆਪਾਂ ਗੱਲ ਕਰੀਏ ਵੀ ਬਰਨਾਲੇ ਹਲਕੇ ਦੇ ਲੋਕਾਂ ਨੇ congress ਨੂੰ ਜਿੱਤਾਂ ਦਵਾ ਕੇ ਕੀ ਇਤਿਹਾਸ ਦੁਹਰਾਇਆ?
ਦੇਖੋ, ਜੇ ਗੱਲ ਕਰੀਏ, ਦੇਖੋ ਮਾਲਵੇ 'ਚ ਜਿਹੜਾ ਬਰਨਾਲਾ ਹਲਕਾ ਨਾ, ਸੰਗਰੂਰ ਹਲਕਾ ਜਾਂ ਸੰਗਰੂਰ ਏਰੀਆ, ਲੱਗੇ ਇਨਕਲਾਬੀ ਲੋਕਾਂ ਦਾ ਏਰੀਆ ਇਹ।
ਜੀ ਹੂੰ
ਇਹ ਕਹਿ ਲਓ punjab ਦੇ ਜਿਵੇਂ ਕਹਿ ਲਓ ਵੱਡਾ ਜਦੋਂ ਉਲਟ ਫੇਰ ਸ਼ੁਰੂ ਹੁੰਦਾ ਨਾ ਕੋਈ, ਤਾਂ ਇਹ ਇਹ ਲੋਕ ਉਹ 'ਚ ਖਾਸ ਕਰ ਸੱਤਾਧਾਰੀ ਧਿਰ ਨੂੰ ਇਹ ਅਹਿਸਾਸ ਕਰਾਉਂਦੇ ਆ ਇਸ ਏਰੀਏ ਦੇ ਲੋਕ ਕਿ ਉਹ ਸਰਕਾਰ ਦੀਆਂ ਜਿਹੜੀਆਂ ਲੋਕ ਮਾਰੂ ਨੀਤੀਆਂ ਨੇ ਜਾਂ ਲੋਕ ਵਿਰੋਧੀ ਨੀਤੀਆਂ ਨੇ ਜਾਂ ਜਿਹੜੇ ਲੋਕਾਂ ਨਾਲ ਕੀਤੇ ਵਾਅਦੇ ਸਰਕਾਰ ਨੇ ਪੂਰੇ ਨਹੀਂ ਕੀਤੇ, ਉਹ ਫਿਰ ਡਟ ਕੇ ਸਰਕਾਰਾਂ ਦੇ ਉਲਟ ਖੜਦੇ ਆ।
ਹੂੰ
ਜੇ ਪਿਛਲੇ ਪੱਚੀ ਸਾਲਾਂ ਦਾ ਇਤਿਹਾਸ ਦੇਖ ਲਈਏ ਤਾਂ ਪਹਿਲਾਂ ਕੀਤੂ ਆਜ਼ਾਦ ਉਮੀਦਵਾਰ ਜਿੱਤਿਆ,
ਬਿਲਕੁਲ ਜੀ
ਜਦੋਂ akali dal 'ਚ ਸ਼ਾਮਲ ਹੋ ਗਿਆ, akali dal ਦੀ ਸਰਕਾਰ ਆਈ ਤਾਂ ਉਹ ਹਾਰ ਗਿਆ।
ਹੂੰ
ਉਦੋਂ ਬਾਅਦ ਆਪਾਂ ਗੱਲ ਕਰ ਲਈਏ ਕੇਵਲ ਢਿੱਲੋਂ ਦੋ ਵਾਰੀ ਅਕਾਲੀਆਂ ਵੇਲੇ ਜਿੱਤਿਆ,
ਜੀ ਹੂੰ।
ਹਨਾ। ਅੱਗੇ ਆ ਜਾਈਏ ਆਪਾਂ, ਚਲੋ ਮੀਤ ਹੇਅਰ ਜਿੱਤਿਆ ਸੀ ਬਾਈ 'ਚ।
ਜੀ।
ਮੀਤ ਹੇਅਰ ਜਿੱਤਣ ਤੋਂ ਬਾਅਦ ਤਿੰਨ ਮਹੀਨਿਆਂ ਬਾਅਦ ਹੀ ਜਦੋਂ ਇੱਥੇ ਇਲੈਕਸ਼ਨ ਹੁੰਦੀ ਹੈ ਸੰਗਰੂਰ 'ਚ, ਤਾਂ ਲੋਕਾਂ ਨੇ ਉਦੋਂ ਹੀ ਅਹਿਸਾਸ ਕਰਾਤਾ ਵੀ ਉਹ ਸਰਕਾਰ ਨੇ ਜਿਹੜੇ ਵਾਅਦੇ ਕੀਤੇ ਸੀ ਜਾਂ ਸਰਕਾਰ ਦੀਆਂ ਜਿਹੜੀਆਂ ਧੱਕੇਸ਼ਾਹੀਆਂ ਨੇ ਇਸ ਸਰਕਾਰ ਦੀਆਂ ਵੀ, ਉਹਦੇ ਉਲਟ ਖੜੇ ਆ ਲੋਕਾਂ ਨੇ।
ਹੂੰ
ਸਿਮਰਨਜੀਤ ਸਿੰਘ ਮਾਨ ਨੂੰ ਜਿਤਾਤਾ ਸੀ ਲੋਕ ਸਭਾ 'ਚ, ਯਾਦ ਹੋਊਗਾ।
ਹੂੰ
ਔਰ ਉਸ ਤੋਂ ਬਾਅਦ ਹੁਣ ਫੇਰ ਲੋਕਾਂ ਨੇ ਚਲੋ ਪੱਚੀ ਸਾਲਾਂ ਦਾ ਜਿਹੜਾ ਇਤਿਹਾਸ ਸੀ ਫੇਰ ਦੁਹਰਾਤਾ ਲੋਕਾਂ ਨੇ, ਢਾਈ ਸਾਲ ਬਾਅਦ ਹੀ ਫੇਰ ਦੁਹਰਾਤਾ।
ਸਰ, ਇਹ ਇਹ ਵੀ ਇਹ ਵੀ ਗੱਲਾਂ ਉੱਠਦੀਆਂ ਇਤਿਹਾਸ ਬਾਰੇ ਜੇ ਆਪਾਂ ਗੱਲ ਕਰੀਏ ਕਿ ਵੀ ਬਰਨਾਲਾ ਹਲਕਾ ਕੇਵਲ ਦੋ ਵਾਰੀ ਹੀ ਮੌਕਾ ਦਿੰਦਾ। ਜੇ ਆਪਾਂ ਪਿਛਲੇ ਸਮੇਂ ਦੀ ਇਤਿਹਾਸ ਦੇਖੀਏ ਤਾਂ ਹਰ ਵਿਧਾਇਕ ਜਿਹੜਾ ਦੋ ਦੋ ਵਾਰੀ ਆ ਕੇ ਹੀ ਫਿਰ ਤੀਜੀ ਵਾਰੀ ਨਹੀਂ ਮਿਲਦੀ।
ਮੌਕਾ ਜ਼ਰੂਰ ਦਿੰਦਾ, ਪਰ ਹਮੇਸ਼ਾ ਇਹ ਸੱਤਾਧਾਰੀ ਧਿਰ ਦੇ ਇਸ ਹਲਕੇ ਦੇ ਲੋਕ ਉਲਟ ਖੜਦੇ ਆ, ਇਨਕਲਾਬੀ ਲੋਕ ਨੇ।
ਹੂੰ
ਮਤਲਬ ਜੇ ਜੇ ਇਨਕਲਾਬੀ ਲਹਿਰਾਂ ਦੀ ਜਾਂ ਕਿਸਾਨੀ ਲਹਿਰਾਂ ਦੀ ਗੱਲ ਕਰੀਏ ਤਾਂ ਇਹਨਾਂ ਹਲਕਿਆਂ 'ਚ ਸ਼ੁਰੂ ਹੁੰਦੀਆਂ ਨੇ, ਇਸ ਏਰੀਏ 'ਚ ਸ਼ੁਰੂ ਹੁੰਦੀਆਂ ਨੇ।
ਹੂੰ
ਜੇ ਅਕਾਲੀ ਸਰਕਾਰ ਵੇਲੇ bhagwant mann ਵੀ ਜਿੱਤਿਆ ਨਾ ਉਸ ਸਮੇਂ ਲੋਕ ਸਭਾ ਚੋਣ ਚੋਂ, ਲੋਕ ਸਭਾ ਹਲਕੇ ਚੋਂ ਸੰਗਰੂਰ ਚੋਂ, ਤਾਂ ਉਹ ਵੀ ਲੋਕਾਂ ਨੇ ਇੱਕ ਮਤਲਬ ਕਹਿ ਲਓ ਅਕਾਲੀਆਂ ਨੂੰ ਜਾਂ ਢੀਂਡਸਾ ਪਰਿਵਾਰ ਨੂੰ ਜਾਂ akali dal ਬਾਦਲ ਨੂੰ ਇੱਕ ਚੈਲੰਜ ਹੀ ਦਿੱਤਾ ਸੀ।
ਜੀ ਹੂੰ
ਇੱਥੇ ਬੜੀਆਂ ਇਨਕਲਾਬੀ ਕਹਿ ਲਓ ਲੜਾਈਆਂ ਵੀ ਲੜੀਆਂ ਗਈਆਂ ਨੇ। ਕਿਸਾਨ ਜਥੇਬੰਦੀਆਂ ਦੇ ਤਕਰੀਬਨ ਬਹੁਤੀਆਂ ਜਿਹੜੀਆਂ ਰੈਲੀਆਂ ਹੁੰਦੀਆਂ ਨੇ ਸਟੇਟ ਲੈਵਲ ਦੀਆਂ, ਇਸ ਏਰੀਏ 'ਚ ਹੁੰਦੀਆਂ ਨੇ। ਔਰ ਵੱਡੇ ਕਹਿ ਲਓ ਜਿਹੜੇ ਹੈਗੇ ਨੇ ਮਨਜੀਤ ਧਨੇਰ ਵਰਗੇ, ਜਿਨ੍ਹਾਂ ਨੇ ਵੱਡੇ ਸੰਘਰਸ਼ ਲੜੇ ਨੇ ਆਪਣੇ ਕਿਸਾਨੀ ਮੁੱਦਿਆਂ ਤੇ, ਜਾਂ ਕਰਨਜੀਤ ਕੌਰ ਜਿਹੜਾ ਕਾਂਡ ਵਾਲਾ ਮੁੱਦਾ ਸੀ, ਜਦੋਂ ਅਕਾਲੀ ਸਰਕਾਰ ਦੇ ਸਮੇਂ ਇੱਕ ਬੱਚੀ ਸਕੂਲੋਂ ਪੜ੍ਹ ਕੇ ਆਉਂਦੀ ਸੀ ਤੇ ਉਹਨੂੰ ਦਰਿੰਦਿਆਂ ਨੇ ਉਹਦੇ ਨਾਲ ਉਹ ਕੀਤਾ ਸੀ ਤੇ ਉਹਦੀ ਲਾਸ਼ ਜਿਹੜੀ ਹੈ ਕਮਾਦ 'ਚ ਦੱਬਤੀ ਸੀ, ਉਹ ਬਹੁਤ ਵੱਡੀ ਐਜੀਟੇਸ਼ਨ ਹੋਈ ਸੀ ਔਰ ਦਹਾਕੇ ਹੋ ਗਏ ਉਹ ਬੱਚੀ ਦੀ ਅੱਜ ਵੀ ਯਾਦ ਮਨਾਉਂਦੇ ਇਹ ਲੋਕ, ਔਰ ਉਹਦੀ ਯਾਦ 'ਚ ਸਮਾਗਮ ਕਰਕੇ ਇੱਕ ਇਨਕਲਾਬ ਦਾ ਹੋਕਾ ਦਿੰਦੇ ਆ ਪੂਰੇ punjab 'ਚ ਇਸ ਬਰਨਾਲੇ ਏਰੀਏ ਦੇ ਲੋਕ।
ਹੂੰ
ਔਰ ਕਹਿ ਲਈਏ ਇੱਥੇ ਲੋਕਾਂ ਨੇ ਸੱਤਾਧਾਰੀ ਧਿਰ ਨੂੰ ਇਹ ਅਹਿਸਾਸ ਕਰਾਤਾ ਵੀ ਜੇ ਸੱਤਾਧਾਰੀ ਧਿਰ ਕਿਸੇ ਤਰ੍ਹਾਂ ਦੀ ਧੱਕੇਸ਼ਾਹੀ ਕਰਦੀ ਹੈ ਜਾਂ ਲੋਕ ਮੁੱਦਿਆਂ ਤੇ ਜਾਂ ਲੋਕਾਂ ਨਾਲ ਜਿਹੜੇ ਕੀਤੇ ਵਾਅਦੇ ਸੀ ਜੇ ਪੂਰੇ ਨਹੀਂ ਕਰਦੀ, ਤਾਂ ਉਹ ਸਰਕਾਰ ਦੇ ਖਿਲਾਫ ਇੱਕ ਚੈਲੰਜ ਦੇ ਰੂਪ 'ਚ ਖੜੇ ਨੇ।
ਜੀ।
ਔਰ ਜਿਹੜਾ ਜਿਹੜਾ ਕਹਿ ਲਓ ਆਮ ਆਦਮੀ ਪਾਰਟੀ ਦੇ ਵਿਰੋਧ 'ਚ ਵੀ ਜਿਹੜਾ ਖੜਾ ਸੀ ਬਾਠ, ਗੁਰਦੀਪ ਬਾਠ, ਭਾਵੇਂ ਉਹ ਪਾਰਟੀ ਦਾ ਸੀ, ਉਹ ਵੀ ਸੋਲਾਂ ਹਜ਼ਾਰ ਵੋਟ ਲੈ ਗਿਆ।
ਹੂੰ ਜੀ ਹੂੰ
ਉਹਨੂੰ ਵੀ ਇਹੀ ਸਰਕਾਰ ਦੇ ਖਿਲਾਫ ਕਰਕੇ ਲੋਕਾਂ ਨੇ ਵੱਡਾ ਹੰਗਾਰਾ ਦਿੱਤਾ ਹੈ। ਜੀ
ਕਿਤੇ ਨਾ ਕਿਤੇ ਸਰ ਆਪਾਂ ਕਹਿ ਸਕਦੇ ਹਾਂ ਕਿ ਗੁਰਦੀਪ ਬਾਠ ਉਸ ਹਲਕੇ 'ਚ ਆਮ ਆਦਮੀ ਪਾਰਟੀ ਦੀ ਹਾਰ ਦਾ ਇੱਕ ਵੱਡਾ ਕਾਰਨ ਬਣਿਆ।
ਇਹ ਤਾਂ ਹੈਗਾ ਹੀ ਆ ਬਹੁਤ ਵੱਡਾ ਕਾਰਨ।
ਹੂੰ
ਔਰ ਆਮ ਆਦਮੀ ਪਾਰਟੀ ਨੂੰ ਜੇ ਮੂੰਹ ਦੇ ਮੂੰਹ ਸਿੱਟਿਆ ਤਾਂ ਕਹਿ ਲਓ ਉਹਨੇ ਸਿੱਟਿਆ।
ਹੂੰ
ਹਾਲਾਂਕਿ ਜੇ ਦੇਖਿਆ ਜਾਵੇ ਤਾਂ ਮੀਤ ਹੇਅਰ ਆ, ਜਿਨ੍ਹਾਂ ਦੇ ਬੜਾ ਨੇੜੇ ਸਮਝੇ ਜਾਂਦੇ ਸੀ ਆਪਣੇ ਧਾਲੀਵਾਲ ਸਾਹਿਬ ਜਿਹੜੇ ਆਮ ਆਦਮੀ ਪਾਰਟੀ ਦੇ ਉਮੀਦਵਾਰ, ਪਰ ਉਹ ਲੋਕ ਸਭਾ ਮੈਂਬਰ ਰਹੇ, ਇੱਥੋਂ ਕੈਬਨਿਟ ਮੰਤਰੀ ਰਹੇ ਮੀਤ ਹੇਅਰ।
ਜੀ ਜੀ
ਇੱਕ ਤਰ੍ਹਾਂ ਦਾ ਮੀਤ ਹੇਅਰ ਨੂੰ ਵੀ ਲੋਕਾਂ ਨੇ ਝਟਕਾ ਹੀ ਲਾਇਆ ਨਾ, ਵੱਡਾ ਝਟਕਾ ਲਾਇਆ।
ਬਿਲਕੁਲ ਬਿਲਕੁਲ
ਹਾਂ ਹਾਂ
ਬਿਲਕੁਲ ਸਰ, ਆਪਾਂ ਜੇ ਅੱਗੇ ਗੱਲ ਕਰੀਏ ਵੀ ਮਾਲਵੇ 'ਚ ਮੌਜੂਦਾ ਸਮੇਂ 'ਚ ਸਿਆਸੀ ਸਮੀਕਰਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਜੇ ਮਾਲਵੇ 'ਚ ਸਿਆਸੀ ਸਮੀਕਰਨਾਂ ਦੀ ਗੱਲ ਕਰੀਏ ਤਾਂ ਮਾਲਵੇ 'ਚ ਇਸ ਸਮੇਂ ਜਿਹੜੀ ਆ ਆਮ ਆਦਮੀ ਪਾਰਟੀ ਹੈ ਹੋਰ ਮਜ਼ਬੂਤ ਹੋਈ ਹੈ।
ਹੂੰ
ਆਮ ਆਦਮੀ ਪਾਰਟੀ ਕਹਿ ਲਓ ਗਿੱਦੜਬਾਹਾ ਹਲਕੇ 'ਚ ਉਹਨੂੰ ਜਿੱਤ ਮਿਲੀ ਆ, ਔਰ ਇਹ ਹਲਕਾ ਜਿਹੜਾ ਗਿੱਦੜਬਾਹਾ ਹਲਕਾ punjab 'ਚ ਕਹਿ ਲਓ ਸਿਆਸੀ ਜਿਹੜੀਆਂ ਜਿਹੜੀਆਂ ਸਿਆਸੀ ਗਲਿਆਰੇ ਆ ਉਹਨਾਂ 'ਚ ਇਹ ਹਲਕਾ ਬਹੁਤ ਅਹਿਮ ਦੇਖਿਆ ਜਾਂਦਾ ਔਰ ਉੱਥੇ ਜਿਹੜਾ ਹੈਗਾ ਵੱਡਾ ਵੋਟ ਬੈਂਕ ਆਮ ਆਦਮੀ ਪਾਰਟੀ ਨਾਲ ਜੁੜਿਆ।
ਹੂੰ ਜੀ।
ਔਰ ਦੂਸਰੇ ਪਾਸੇ ਜੇ ਦੇਖਿਆ ਜਾਵੇ ਤਾਂ ਹੁਣ akali dal ਤੇ congress ਪਾਰਟੀ ਕੋਲ ਆਪਾਂ ਪਹਿਲਾਂ ਵੀ ਜਿੱਤ ਕਰ ਚੁੱਕੇ ਹਾਂ ਚਰਚਾ, ਅਕਾਲੀਆਂ ਕੋਲ ਵੀ ਇਕਲੌਤਾ ਵਿਧਾਇਕ ਹੀ ਆ, ਉਹ ਵੀ ਮਤਲਬ ਕਿਸੇ ਵਾਦ ਵਿਵਾਦ ਤੋਂ ਬਿਨਾਂ ਉਹ ਵੀ ਉਹ ਸੰਪੂਰਨ ਨਹੀਂ ਕਹਿ ਸਕਦੇ ਵਿਧਾਇਕ ਮਨਪ੍ਰੀਤ ਸਿੰਘ ਇਆਲੀ, ਉਹ ਵੀ ਇੱਕ ਤਰ੍ਹਾਂ ਨਾਲ ਮਤਲਬ akali dal ਲਈ ਬਾਹਰ ਹੀ ਹੈ,
ਹੂੰ ਜੀ,
ਹਨਾ। akali dal ਲਈ ਨਹੀਂ, ਬਾਦਲ ਪਰਿਵਾਰ ਦੇ ਤਾਂ ਖਿਲਾਫ ਹੀ ਖੜਾ ਨਾ, ਮਤਲਬ ਜੇ ਦੇਖਿਆ ਜਾਵੇ ਤਾਂ ਬਾਦਲ ਪਰਿਵਾਰ ਹੀ ਕਾਬਜ਼ ਹੈ ਨਾ akali dal ਤੇ।
ਹੂੰ
ਹਾਲਾਂਕਿ ਤਨਖਾਹੀਆ ਕਰਾਰ ਦਿੱਤੇ ਹੋਏ ਸੁਖਬੀਰ ਬਾਦਲ, ਤਾਂ ਵੀ ਜਿੰਨੀ ਕਮਾਨ ਹੈ ਜਾਂ ਜਿਸ ਤਰ੍ਹਾਂ ਦੀਆਂ ਗਤੀਵਿਧੀਆਂ ਨੇ ਪਾਰਟੀ ਦੀਆਂ ਉਹੀ ਚਲਾ ਰਹੇ ਅੰਦਰੋਂ ਬੈਠ ਕੇ, ਇਹ ਚਰਚਾਵਾਂ ਨੇ।
ਜੀ,
ਔਰ ਮਨਪ੍ਰੀਤ ਇਆਲੀ ਦੀ ਗੱਲ ਕਰੀਏ, ਉਹਨਾਂ ਨੇ ਤਾਂ ਸਿੱਧੇ ਰੂਪ 'ਚ ਬਰਨਾਲੇ ਹਲਕੇ 'ਚ ਮਾਨ ਦਲ ਦੀ ਸਪੋਰਟ ਵੀ ਕੀਤੀ ਹੈ, ਉਹਨਾਂ ਨੇ ਆਪਦੇ ਮਤਲਬ ਫੇਸਬੁੱਕ ਉੱਤੇ ਅਕਾਊਂਟ ਤੇ ਪੋਸਟ ਪਾਈ ਹੈ ਉੱਥੋਂ ਦੇ ਕੈਂਡੀਡੇਟ ਦੇ ਹੱਕ 'ਚ,
ਹੂੰ
ਸਿਮਰਨਜੀਤ ਸਿੰਘ ਮਾਨ ਦੇ ਜਿਹੜੇ ਖੜੇ ਸੀ।
ਜੀ ਜੀ।
ਔਰ ਇਸੇ ਤਰ੍ਹਾਂ ਜਿੱਥੇ akali dal ਕੋਲੇ ਵੀ ਇੱਕੋ ਹੀ ਵਿਧਾਇਕ ਰਹਿ ਗਿਆ, ਉੱਥੇ congress ਕੋਲੇ ਵੀ ਇੱਕੋ ਹੀ ਵਿਧਾਇਕ ਹੈ। ਜੇ ਸਮੀਕਰਨਾਂ ਦੀ ਗੱਲ ਕਰੀਏ ਤਾਂ ਜਿਸ ਤਰ੍ਹਾਂ ਦੀ ਮਤਲਬ ਮਾਲਵਾ, ਕਿਉਂਕਿ ਨਾ ਜਿਹੜਾ ਮਾਲਵਾ ਖਿੱਤਾ ਇਹ ਸਰਕਾਰਾਂ ਬਣਾਉਣ 'ਚ ਸਭ ਤੋਂ ਵੱਡਾ ਰੋਲ ਅਦਾ ਕਰਦਾ।
ਹੂੰ
ਸਭ ਤੋਂ ਵੱਧ ਵਿਧਾਨ ਸਭਾ ਹਲਕੇ ਜਿਹੜੇ ਨੇ ਉਹ ਮਾਲਵੇ 'ਚ ਨੇ।
ਹੂੰ
ਮਾਝਾ ਦੁਆਬੇ ਦਾ ਵੀ ਵੱਡਾ ਰੋਲ ਰਹਿੰਦਾ, ਇਹ ਨਹੀਂ ਗੱਲ ਹੈ ਕਿਉਂਕਿ ਜਿਹੜੇ ਉਹਨਾਂ ਖਿੱਤਿਆਂ ਦਾ ਵੀ ਰੋਲ ਰਹਿੰਦਾ, ਪਰ ਮਾਲਵੇ ਦਾ ਸਭ ਤੋਂ ਵੱਡਾ ਰੋਲ ਰਹਿੰਦਾ।
ਹੂੰ
ਔਰ ਮਾਲਵੇ ਦੀ ਜੇ ਆਪਾਂ ਗੱਲ ਕਰੀਏ ਤਾਂ ਹੁਣ ਆਮ ਆਦਮੀ ਪਾਰਟੀ ਨੂੰ ਜਿਸ ਤਰ੍ਹਾਂ ਲੋਕ ਸਭਾ ਚੋਣਾਂ ਝਟਕਾ ਲੱਗਿਆ ਸੀਗਾ ਪੂਰੇ punjab 'ਚ, ਉਹਨੂੰ ਆਮ ਆਦਮੀ ਪਾਰਟੀ ਕਵਰ ਕਰ ਗਈ ਆ।
ਜੀ।
ਆਮ ਆਦਮੀ ਪਾਰਟੀ ਦਾ ਇੱਕ ਵਾਰ ਫੇਰ ਉਭਾਰ ਹੋ ਗਿਆ ਕਹਿ ਲਓ, ਔਰ bhagwant mann ਕਹਿ ਲਓ ਇੱਕ ਵਾਰੀ ਫੇਰ ਮਜ਼ਬੂਤ ਹੋਏ ਨੇ, ਜਾਂ ਆਮ ਆਦਮੀ ਪਾਰਟੀ ਵੀ punjab 'ਚ ਮਜ਼ਬੂਤ ਹੋਈ ਹੈ। ਔਰ ਜਿਸ ਤਰ੍ਹਾਂ ਦੀ ਹੁਣ ਆਮ ਆਦਮੀ ਪਾਰਟੀ ਦੇ ਪ੍ਰਧਾਨ ਜਿਹੜੇ ਅਮਨ ਅਰੋੜਾ ਜੀ ਬਣੇ ਆ, ਉਹਨਾਂ ਨੇ ਕਿਹਾ ਕਿ ਉਹਨਾਂ ਨੇ ਇਹਦਾ ਜਿੱਤ ਦਾ ਜਿਹੜਾ ਸਿਹਰਾ ਵਰਕਰਾਂ ਨੂੰ ਦਿੱਤਾ, ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ, ਕਿਉਂਕਿ ਆਮ ਆਦਮੀ ਪਾਰਟੀ ਦੇ ਵਰਕਰ ਵੀ ਕਹਿ ਲਓ ਭਮੱਕੜ ਹੀ ਆ, ਉਹਨਾਂ ਨੂੰ ਭਮੱਕੜ ਕਹਿੰਦੇ ਆ ਵੀ ਪੂਰੀ ਮਿਹਨਤ ਕਰਦੇ ਆ, ਉਹ ਜੀ ਜਾਨ ਨਾਲ ਮਿਹਨਤ ਕਰਦੇ ਆ।
ਹੂੰ ਜੀ। ਹੂੰ
ਔਰ ਉਹਨਾਂ ਨੇ ਫੇਰ ਆ ਕਹਿ ਲਓ ਜਿਹੜੇ ਪਿੱਛੇ ਝਟਕੇ ਲੱਗੇ ਸੀ ਉਹ ਦੂਰ ਕਰਤੇ ਆ, ਔਰ ਆਮ ਆਦਮੀ ਪਾਰਟੀ ਮਜ਼ਬੂਤ ਹੋਈ ਆ। ਔਰ ਜਿਹੜੇ ਜਿਸ ਤਰ੍ਹਾਂ ਦੇ congress ਪਾਰਟੀ ਵੀ ਆਪਣੇ ਹਿੱਤ 'ਚ ਸਮੀਕਰਨ ਦੇਖ ਰਹੀ ਸੀ ਮਾਲਵੇ 'ਚ ਕਹਿ ਲਓ, ਔਰ ਜਿਸ ਤਰ੍ਹਾਂ ਦੀ raja warring ਦੀ ਲੀਡਰਸ਼ਿਪ ਕਹਿ ਲਓ punjab 'ਚੋਂ, punjab ਦੇ ਪ੍ਰਧਾਨ ਨੇ, ਉਹ ਲੱਗਦਾ ਸੀ ਕਿ ਇੱਥੋਂ ਜਿੱਤ ਕੇ ਹੋਰ ਮਜ਼ਬੂਤ ਦਾਅਵੇਦਾਰ ਹੋ ਕੇ ਉੱਭਰਨਗੇ, ਉਹ ਉਹਨਾਂ ਨੂੰ ਝਟਕਾ ਲੱਗਾ।
ਜੀ। ਹੂੰ
ਔਰ ਮਾਲਵੇ 'ਚ congress ਪਾਰਟੀ ਨੂੰ ਵੀ ਠੀਕ ਹੈ, ਚਲੋ ਲਾਜ ਜ਼ਰੂਰ ਰੱਖਤੀ ਹੈ ਮਾਲਵੇ ਵਾਲਿਆਂ ਨੇ congress ਪਾਰਟੀ ਦੀ, ਪਰ ਝਟਕਾ ਜ਼ਰੂਰ ਲੱਗਿਆ ਔਰ ਇਹਦਾ ਹੋ ਸਕਦਾ ਆਉਣ ਵਾਲੇ ਦਿਨਾਂ 'ਚ ਜਾਂ congress ਪਾਰਟੀ raja warring ਦੀ ਜਿਹੜੀ ਆ ਉਹ ਉਹ ਦੇਖਦੇ ਹੋਏ, ਹਾਰ ਨੂੰ ਦੇਖਦੇ ਹੋਏ, ਜਾਂ ਜਿਸ ਤਰ੍ਹਾਂ ਸਿੱਧੂ, ਨਵਜੋਤ ਸਿੱਧੂ ਵੀ ਸਰਗਰਮ ਹੁੰਦੇ ਨਜ਼ਰ ਆ ਰਹੇ ਆ congress ਪਾਰਟੀ, ਔਰ ਉਹ ਉਹ ਕੋਈ ਲੀਡਰਸ਼ਿਪ 'ਚ ਵੀ ਚੇਂਜ ਹੋ ਸਕਦੀ ਹੈ, ਸਮੀਕਰਨ ਬਦਲ ਸਕਦੇ ਆ।
ਜੀ। ਹੂੰ।
ਔਰ ਰਾਜਾ ਵੜਿੰਗ ਹੋ ਸਕਦਾ ਜਿਸ ਤਰ੍ਹਾਂ ਗਿੱਦੜਬਾਹੇ ਹਲਕੇ 'ਚ ਉਹਨਾਂ ਨੂੰ ਝਟਕਾ ਲੱਗਾ, ਭਾਵੇਂ ਉਹ ਇਹ ਗੱਲ ਨੂੰ ਕਹਿ ਕੇ ਦਿਲ ਨੂੰ ਧਰਵਾਸ ਤੇ ਆ ਜ਼ਰੂਰ ਦੇ ਰਹੇ ਆ ਵੀ ਸਾਡਾ ਜੀ ਵੋਟ ਬੈਂਕ ਉੱਥੇ ਹੀ ਖੜਾ, ਸਾਡੀ ਵੋਟ ਉਨੀ ਹੋਈ ਆ, ਔਰ ਪਰ ਉਹਨਾਂ ਨੂੰ ਅੰਮ੍ਰਿਤਾ ਵੜਿੰਗ ਨੂੰ ਝਟਕਾ ਲੱਗਿਆ ਔਰ ਉਹਨਾਂ ਦੀ ਪ੍ਰਧਾਨਗੀ ਨੂੰ ਵੀ ਝਟਕਾ ਲੱਗ ਸਕਦਾ।
ਜੀ। ਹੂੰ।
ਔਰ ਹੋ ਸਕਦਾ ਆਉਣ ਵਾਲੇ ਸਮੇਂ 'ਚ ਜਿਸ ਤਰ੍ਹਾਂ ਉਹਨਾਂ ਦੀ ਦਾਖਾ ਹਲਕੇ 'ਚ ਵੀ ਅੱਖ ਆ, ਕਿਉਂਕਿ ਦਾਖਾ ਹਲਕੇ ਵਾਲਿਆਂ ਨੇ ਇੱਕੋ ਹੀ ਦਾਖਾ ਹਲਕਾ ਹੀ ਹੈ ਨਾ ਜਿਹੜਾ ਉਹਨਾਂ ਨੂੰ ਲੋਕ ਸਭਾ ਚੋਣਾਂ 'ਚ ਜਿਤਾਇਆ ਜਿਨ੍ਹਾਂ ਨੇ, ਔਰ ਹੋ ਸਕਦਾ ਉਹ ਇੱਥੇ ਨਜ਼ਰ ਰੱਖ ਲੈਣ, ਔਰ ਇਹ ਚਰਚਾਵਾਂ ਵੀ ਚੱਲਦੀਆਂ ਨੇ।
ਹੂੰ। ਬਿਲਕੁਲ ਬਿਲਕੁਲ।
ਦੂਜਾ ਜਿਹੜੀ ਆਪਾਂ ਸਮੀਕਰਨਾਂ ਦੀ ਗੱਲ ਕਰੀਏ ਤਾਂ ਜਾਂ ਚਰਚਾਵਾਂ ਦੀ ਗੱਲ ਕਰੀਏ ਤਾਂ ਉਹ 'ਚ ਇਹ ਵੀ ਹੈ ਕਿ raja warring ਤੇ ਜਿਹੜੀ ਬਿੱਟੂ ਵਿਚਕਾਰ ਜਿਹੜੀ ਜੰਗ, ਜਿਹੜੀ ਸ਼ਬਦੀ ਜੰਗ ਕਹਿ ਲਈਏ ਜਾਂ ਇੱਕ ਦੂਜੇ ਨੂੰ ਮੂੰਹ ਦੇ ਮੂੰਹ ਸਿੱਟਣ ਦੀ ਜੰਗ ਹੈ, ਜਾਂ ਇਹ ਵੀ ਹੈ ਕਿ ਆਮ ਆਦਮੀ, ਜਿਸ ਤਰ੍ਹਾਂ ਤੁਸੀਂ ਗੱਲ ਕਰ ਰਹੇ ਸੀ ਕਿ ਮਨਪ੍ਰੀਤ ਬਾਦਲ ਨੇ ਉੱਥੇ ਲੱਡੂ ਵੰਡੇ ਆ ਵੀ raja warring ਦੀ ਹਾਰ ਦੇ ਸੰਬੰਧ 'ਚ, ਤੇ ਉੱਥੇ ਜਿਹੜਾ ਬਿੱਟੂ ਵੀ ਜਾ ਕੇ ਉੱਥੇ ਵਿਚਰਦਾ ਰਿਹਾ ਸਭ ਤੋਂ ਵੱਧ ਉਸ ਹਲਕੇ 'ਚ raja warring ਨੂੰ ਹਰਾਉਣ ਲਈ, ਕਿਉਂਕਿ raja warring ਇੱਥੇ ਆਇਆ ਸੀ ਲੁਧਿਆਣੇ 'ਚ ਉਹਨੂੰ ਹਰਾਉਣ ਲਈ।
ਹੂੰ। ਜੀ। ਹੂੰ ਹੂੰ। ਜੀ।
ਉਹ ਉਹ ਸਾਰੀਆਂ ਹੀ ਚਰਚਾਵਾਂ ਨੇ ਔਰ ਉਹ ਸਾਰੀਆਂ ਚਰਚਾਵਾਂ ਹੀ ਬਦਲਦੇ ਸਮੀਕਰਨਾਂ ਦੇ ਕਈ ਇਸ਼ਾਰੇ ਵੀ ਨੇ।
ਬਿਲਕੁਲ।
ਔਰ ਆਉਣ ਵਾਲੇ ਦਿਨਾਂ 'ਚ ਹੁਣ ਸਤਾਈ ਨੂੰ ਲੈ ਕੇ ਜਿਹੜਾ ਫਾਈਨਲ ਮੈਚ ਜਿਹਨੂੰ ਕਹਿ ਰਹੇ ਹਾਂ ਆਪਾਂ, ਉਹਨੂੰ ਲੈ ਕੇ ਪਾਰਟੀਆਂ, ਵੱਖ-ਵੱਖ ਪਾਰਟੀਆਂ ਕੀ ਰਣਨੀਤੀ ਬਣਾਉਂਦੀਆਂ ਨੇ, ਇਹ ਵੱਡਾ ਸਵਾਲ ਹੈ।
ਹੂੰ।
akali dal ਜਿਹੜਾ ਬੈਕਫੁੱਟ ਤੇ ਚਲਿਆ ਗਿਆ ਔਰ ਬਾਰ-ਬਾਰ ਸੁਖਬੀਰ ਬਾਦਲ ਅਕਾਲ ਤਖਤ ਸਾਹਿਬ ਅੱਗੇ ਜਾ ਕੇ ਅਰਜ਼ੋਈ ਕਰ ਰਿਹਾ ਕਿ ਮੈਨੂੰ ਛੇਤੀ ਤਨਖਾਹ ਲਾਈ ਜਾਵੇ, ਮਤਲਬ ਵੀ ਮੈਂ ਤਾਂ ਕਿ ਵਿਚਰ ਸਕਾਂ ਪਾਰਟੀ 'ਚ, ਜਾਂ ਪਾਰਟੀ akali dal ਦੀ ਜਿਹੜੀ punjab ਦੀ ਖੇਤਰੀ ਪਾਰਟੀ akali dal ਉਹਨੂੰ ਮਜ਼ਬੂਤ ਕੀਤਾ ਜਾ ਸਕੇ।
ਜੀ। ਹੂੰ।
ਉਹ ਸਾਰੇ ਹੀ ਮਤਲਬ ਪਾਰਟੀਆਂ ਆਉਣ ਵਾਲੇ ਦਿਨਾਂ 'ਚ ਕੀ ਰਣਨੀਤੀ ਅਪਣਾਉਂਦੀਆਂ ਨੇ, ਉਹ ਰਣਨੀਤੀ ਤੇ ਲੋਕ ਕਿਸ ਤਰ੍ਹਾਂ ਦਾ ਹੰਗਾਰਾ ਭਰਦੇ ਨੇ, ਲੋਕ ਕਿਹਨੂੰ ਸਹਿਯੋਗ ਕਰਦੇ ਨੇ, ਲੋਕ ਕਿਹਦੇ ਨਾਲ ਤੁਰਦੇ ਨੇ, punjab ਦੇ ਲੋਕ ਕਿਹਨੂੰ ਮਾਨਤਾ ਦਿੰਦੇ ਨੇ, ਉਹ ਸਮਾਂ ਦੱਸੂਗਾ, ਸਮਾਂ ਉਡੀਕਣਾ ਪਊਗਾ ਜੀ।
ਜੀ। ਤਾਂ ਬਿਲਕੁਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਸਰ।
ਧੰਨਵਾਦ ਲਗਨ ਜੀ।
ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਕਈ ਸਿਆਸੀ ਅਤੇ ਅਹਿਮ ਮੁੱਦਿਆਂ ਤੇ ਚਰਚਾ ਕੀਤੀ ਹੈ। ਕੱਲ੍ਹ ਦੁਬਾਰਾ ਫਿਰ ਹਾਜ਼ਰ ਹੋਵਾਂਗੇ ਕੁਝ ਨਵੇਂ ਮੁੱਦਿਆਂ ਦੇ ਨਾਲ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।